ਕਿਹਨੂੰ ਪਾਓਗੇ?
ਅੱਛੀ ਅੱਛੀ ਗੱਡੀ ਤੇ ਪਾਇਆ, ਗੱਡੀ।
ਤੂੰ ਬਈ?
ਮੈਂ ਮੋਦੀ ਨੂੰ।
ਤੇ ਤੇ ਤਾਂ ਵੋਟ ਤਾਂ ਬਣੀ ਨੀ ਤੇਰੀ।
ਕੋਈ ਨਾ, ਮੈਂ ਪਾ ਦੂੰਗੀ।
ਤੇ ਤੂੰ ਬਈ?
ਦੇਸੂ ਯੋਧੇ ਨੂੰ।
ਆ ਦੇਸੂ ਯੋਧੇ। ਤੂੰ ਬਈ?
ਦੇਸੂ ਜਮੀ।
ਜਿੱਤੂ ਆ ਨਾ? ਜਿੱਤੂ ਆ ਵੀ ਜਿੱਤੂ ਆ, ਜਿੱਤੂ ਆ ਵੀ ਜਿੱਤੂ ਆ।
ਆਹ ਵੀ।
ਹਾਂ ਬਾਈ।
ਆ ਵੀ ਮਿਲੇ ਸਾਨੂੰ, ਆ ਵੀ ਮਿਲਿਆ।
ਹਾਂ, ਆ ਦੇਖ ਬਾਈ, ਦੇਸੂ ਸਿੰਘ ਯੋਧਾ। ਸਾਡੇ ਬੱਚੇ ਵੀ ਕਹਿੰਦੇ ਤੇ ਦੇਸੂ ਯੋਧੇ ਨੂੰ ਜਿਤਾਵਾਂਗੇ ਕਹਿੰਦੇ। ਹੂੰ ਆ ਦੇਖ। ਆ ਜਿਹੜੇ ਬੱਚਿਆਂ ਨੂੰ ਹੋ ਗਈ ਲਹਿਰ ਹੈਂ, ਕਹਿੰਦੇ ਦੇਸੂ ਯੋਧੇ ਨੂੰ ਜਿਤਾਵਾਂਗੇ ਪੱਕਾ।
ਆਇਆ ਤੇਰੀ ਵੀ।
ਤੂੰ ਬਈ ਇੱਧਰ ਆਏ ਕਰਾਂ, ਬਣਾ ਵੀਡੀਓ।
ਆਂਦੇ ਬਸ ਆਹ।
ਲੈ ਬਈ, ਤੂੰ ਵੋਟ ਕਿਹਨੂੰ ਪਾਏਂਗੀ? ਮੋਦੀ ਨੂੰ? ਹਾਂ। ਆ ਬੱਲੇ, ਦੇਸੂ ਯੋਧੇ ਨੂੰ ਵੀ ਪਾਉਣੀ ਹੈ ਨਾਲ।
ਠੀਕ ਹੈ।
ਹੈਂ, ਜਿਤਾ ਦੋਗੇ ਪੱਕਾ?
ਹਾਂ।
ਆ ਬੱਲੇ, ਸ਼ਾਬਾਸ਼। ਲੈ ਵੀ ਤੇਰੀਆਂ ਵੋਟਾਂ ਪੱਕ ਗਈਆਂ। ਹੂੰ।
ਮੈਂ ਮੈਂ ਛੋਡੇ ਮੈਂ ਛੋਡੇ ਪਾਉ।
<laughs>
ਛੋਟੇ।